ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਇੰਨੀ ਗੱਲ ਆਖੀ ਸੀਗੀ ਕਿ ਜੇ ਲੋੜ ਪਈ ਤਾਂ ਪਹਿਲਾਂ ਜਿਹੜੇ ਲੀਡਰ ਆ ਉਹ ਅੱਗੇ ਜਾਣਗੇ, ਜਿਹੜਾ ਨੌਜਵਾਨ ਹੈ ਉਹਨਾਂ ਨੂੰ ਹਦਾਇਤ ਕੀਤੀ ਗਈ ਸੀਗੀ ਕਿ ਉਹ ਪਿੱਛੇ ਰਹਿਣ। ਹੁਣ ਜਿੱਥੇ ਇੱਕ ਪਾਸੇ ਜੋ ਕੁਝ ਸ਼ੰਭੂ ਬੈਰੀਅਰ ਦੇ ਉੱਤੇ ਹੋ ਰਿਹਾ, ਜਿਸ ਤਰ੍ਹਾਂ ਅੱਥਰੂ ਗੈਸ ਦੇ ਜਿਹੜੇ ਗੋਲੇ ਆ ਉਹ ਛੱਡੇ ਜਾ ਰਹੇ ਆ, ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਸਰਵਣ ਸਿੰਘ ਪੰਧੇਰ ਹੋਣਾਂ ਨੂੰ ਖਦਸ਼ਾ ਸੀਗਾ ਕਿ ਸਰਕਾਰ ਜਿਹੜੀ ਹੈ ਇਦਾਂ ਦਾ ਪੂਰਾ ਜਿਹੜਾ ਬਲ ਹੈ ਉਹਦਾ ਪ੍ਰਯੋਗ ਕਰ ਸਕਦੀ ਹੈ। ਸਰਕਾਰ ਫੋਰਸਫੁਲੀ ਇਸ ਧਰਨੇ ਨੂੰ ਜਿਹੜਾ ਉਹ ਖਦੇੜਨਾ ਚਾਹੁੰਦੀ ਹੈ। ਸਰਕਾਰ ਨਹੀਂ ਚਾਹੁੰਦੀ ਵੀ ਜਿਹੜੇ ਕਿਸਾਨ ਆ ਉਹ ਦਿੱਲੀ ਜਾਣ, ਕਿਉਂਕਿ ਉਹਨਾਂ ਦੀ ਗੱਲ ਜਿਹੜਾ ਉਹਨਾਂ ਨੇ ਇਹ ਗੱਲ ਕਹਿ ਦੇਣੀ ਕਿ ਪਹਿਲਾਂ ਜਿਹੜੇ ਲੀਡਰਸ ਅੱਗੇ ਜਾਣਗੇ, ਹਾਲਾਂਕਿ ਉਹ ਇਸ ਵੇਲੇ ਅੱਗੇ ਆਪ ਹੀ ਲੱਗੇ ਹੋਏ ਆ, ਨਾਲ ਉਹਨਾਂ ਦੇ ਜਗਜੀਤ ਸਿੰਘ ਡੱਲੇਵਾਲ ਆ, ਪਰ ਜੋ ਸਥਿਤੀ ਇਸ ਵੇਲੇ ਸ਼ੰਭੂ ਬੈਰੀਅਰ ਦੇ ਉੱਤੇ ਬਣੀ ਹੋਈ ਆ ਉਹ ਵਾਕਈ ਤਣਾਅਪੂਰਨ ਬਣੀ ਹੋਈ ਆ। ਹਾਲਾਂਕਿ ਇਸੇ ਦੌਰਾਨ ਖਬਰ ਇਹ ਵੀ ਸਾਹਮਣੇ ਆਈ ਕਿ ਇੱਕ ਮੀਟਿੰਗ ਵਾਸਤੇ ਵੀ ਸੱਦ ਲਿਆ ਗਿਆ। ਕੇਂਦਰ ਸਰਕਾਰ ਚਾਹੁੰਦੀ ਹੈ ਕਿ ਇੱਕ ਵਾਰ ਫੇਰ ਤੋਂ ਕਿਸਾਨਾਂ ਦੇ ਨਾਲ ਜਿਹੜਾ ਇੱਕ ਮੀਟਿੰਗ ਕੀਤੀ ਜਾਵੇ, ਬੈਠਿਆ ਜਾਵੇ, ਤਾਂ ਜੋ ਐਮਐਸਪੀ ਦੇ ਜਿਹੜਾ ਮਸਲਾ ਇਹਦੇ ਉੱਤੇ ਪੱਕਾ ਹੱਲ ਕੱਢਿਆ ਜਾਵੇ। ਕਿਸਾਨ ਇਹੀ ਮੰਗ ਕਰਦੇ ਆ ਵੀ ਐਮਐਸਪੀ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਹੈ ਉਹਦੇ ਉੱਤੇ ਕਾਨੂੰਨ ਬਣਾ ਦਿੱਤਾ ਜਾਵੇ। ਤਾਂ ਦੂਜੇ ਪਾਸੇ ਸਰਕਾਰ ਜਿਹੜੀ ਆ ਉਹ ਕਿਤੇ ਨਾ ਕਿਤੇ ਆਪਣੀਆਂ ਸ਼ਰਤਾਂ ਰੱਖਦੀ ਆ ਜਿਹੜੀਆਂ ਕਿਸਾਨਾਂ ਨੂੰ ਮਨਜ਼ੂਰ ਨਹੀਂ ਆ। ਇਸੇ ਦੇ ਚੱਲਦਿਆਂ ਵੀਹ ਸੌ ਵੀਹ ਦੇ ਵਿੱਚ ਵੀ ਧਰਨਾ ਚੱਲਿਆ ਸੀ, ਜਿਹੜਾ ਕਰੀਬ ਇੱਕ ਸਾਲ ਤੋਂ ਵੱਧ ਜਿਹੜਾ ਉਹ ਧਰਨਾ ਚੱਲਿਆ ਸੀ। ਤਾਂ ਹੁਣ ਦੂਸਰੇ ਪਾਸੇ ਜਿੱਥੇ ਕਿਸਾਨ ਸ਼ੰਭੂ ਬੈਰੀਅਰ ਦੇ ਉੱਤੇ, ਖਨੌਰੀ ਬੈਰੀਅਰ ਦੇ ਉੱਤੇ ਬੈਠੇ ਹੋਏ ਆ, ਤਾਂ ਖਬਰਾਂ ਸਾਹਮਣੇ ਇਹ ਆ ਰਹੀਆਂ ਕਿ ਹਰਿਆਣਾ ਵਾਲੇ ਪਾਸਿਓਂ ਜਿਹੜਾ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ। ਔਰ ਨਾਲ ਦੀ ਨਾਲ ਇੱਥੇ ਫੇਰ ਉਹੀ ਗੱਲ ਕਿ ਸਰਵਣ ਸਿੰਘ ਪੰਧੇਰ ਹੋਣਾਂ ਦਾ ਇਹ ਕਹਿ ਦੇਣਾ ਕਿ ਪਹਿਲਾਂ ਲੀਡਰਸ ਅੱਗੇ ਜਾਣਗੇ, ਕਿਤੇ ਨਾ ਕਿਤੇ ਇਦਾਂ ਲੱਗਦਾ ਹੈ ਕਿ ਕਿਸਾਨ ਆਗੂਆਂ ਨੂੰ ਪਤਾ ਸੀਗਾ ਕਿ ਧਰਨਾ ਜਿਹੜਾ ਇਹਨੂੰ ਖਰਾਬ ਕੀਤਾ ਜਾ ਸਕਦਾ, ਮਾਹੌਲ ਜਿਹੜਾ ਖਰਾਬ ਕੀਤਾ ਜਾ ਸਕਦਾ। ਤਾਂ ਸੋ ਹੁਣ ਜਿਹੜੇ ਹਾਲਾਤ ਇਸ ਵੇਲੇ ਬਣ ਗਏ ਆ, ਇਦਾਂ ਲੱਗਦਾ ਵੀ ਕਿਸੇ ਦੋ ਮੁਲਕਾਂ ਦੇ ਵਿੱਚ ਲੜਾਈ ਲੱਗੀ ਹੋਵੇ, ਜਿਸ ਤਰ੍ਹਾਂ ਪਟਾਕਿਆਂ ਦੀਆਂ ਆਵਾਜ਼ਾਂ ਆ ਰਹੀਆਂ। ਦੇਖਣ ਨੂੰ ਤਾਂ ਇਦਾਂ ਲੱਗਦਾ ਹੀ ਨਹੀਂ ਵੀ ਇਹ ਇੱਕੋ ਹੀ ਦੇਸ਼ ਹੈ, ਇੱਕੋ ਦੇਸ਼ ਦੇ ਨਾਲ ਸੂਬੇ ਜਿਹੜੇ ਨੇ, ਇੱਕ ਬੰਦਾ ਜਿਹੜਾ ਆਪਣੇ ਹੀ ਸੂਬੇ ਦੇ ਵਿੱਚ ਜਾਣਾ ਚਾਹੁੰਦਾ ਤੇ ਇਸ ਤਰ੍ਹਾਂ ਉਹਨੂੰ ਰੋਕਿਆ ਜਾ ਰਿਹਾ। ਜਿੱਥੇ ਕਿਸਾਨ ਜਿਹੜੇ ਆ ਉਹ ਜੇਸੀਬੀ ਮਸ਼ੀਨਾਂ ਪਹਿਲਾਂ ਕਹਿੰਦੇ ਸੀ ਲੈ ਕੇ ਆਵਾਂਗੇ, ਪਰ ਬਾਅਦ ਵਿੱਚ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀਗੀ ਕਿ ਜੇਸੀਬੀ ਮਸ਼ੀਨਾਂ ਨਹੀਂ ਲੈ ਕੇ ਆਉਣੀਆਂ ਚਾਹੀਦੀਆਂ। ਨਾਲ ਦੀ ਨਾਲ ਹੀ ਪੋਕਲੇਨ ਮਸ਼ੀਨਾਂ ਜਿਹੜੀਆਂ ਉਹ ਵੀ ਪਿੱਛੇ ਖੜੀਆਂ ਕਰ ਦਿੱਤੀਆਂ। ਕਿਸਾਨ ਜਿਹੜੇ ਆ ਕੇਵਲ ਟਰੈਕਟਰਸ ਦੇ ਉੱਤੇ ਦਿੱਲੀ ਵੱਲ ਨੂੰ ਵਧਣਾ ਚਾਹੁੰਦੇ ਸੀਗੇ ਤੇ ਇਸ ਵੇਲੇ ਜਿਹੜਾ ਮਾਹੌਲ ਹੈ ਉਹ ਪੂਰਾ ਤਣਾਅਪੂਰਨ ਬਣਿਆ ਹੋਇਆ। ਲੀਡਰਸ ਜਿਹੜੇ ਨੇ ਉਹ ਇਸ ਵੇਲੇ ਅਗਵਾਈ ਜ਼ਰੂਰ ਕਰ ਰਹੇ ਆ, ਪਰ ਹਾਲਾਤ ਦੇਖ ਕੇ ਇਦਾਂ ਲੱਗਦਾ ਨਹੀਂ ਆ ਵੀ ਇਹ ਇੱਕੋ ਹੀ ਮੁਲਕ ਆ। ਸਥਿਤੀ ਜਿਹੜੀ ਆ ਉਹ ਪੂਰੀ ਤਣਾਅਪੂਰਨ ਬਣੀ ਹੋਈ ਆ। ਕਿਸਾਨ ਜਿਹੜੇ ਨੇ ਉਹ ਦਿੱਲੀ ਜਾਣਾ ਚਾਹੁੰਦੇ ਆ, ਉਹ ਕਹਿੰਦੇ ਵੀ ਸਾਡੇ ਦੇਸ਼ ਦੀ ਰਾਜਧਾਨੀ ਆ, ਅਸੀਂ ਦਿੱਲੀ ਜਾ ਕੇ ਪ੍ਰਦਰਸ਼ਨ ਕਰਨਾ ਚਾਹੁੰਦੇ ਆ, ਕਿਉਂਕਿ ਜਿੱਥੇ ਕੇਂਦਰੀ ਮੰਤਰੀਆਂ ਨੇ ਮੀਟਿੰਗ ਵੀ ਸੱਦ ਲਈ ਆ, ਜਿੱਥੇ ਇੱਕ ਵਾਰ ਫੇਰ ਤੋਂ ਜਿਹੜੇ ਅਰਜੁਨ ਮੁੰਡਾ ਜਿਹੜੇ ਖੇਤੀਬਾੜੀ ਮੰਤਰੀ ਨੇ ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਹੈ ਕਿ ਅਸੀਂ ਇੱਕ ਵਾਰੀ ਫੇਰ ਜਿਹੜੀ ਗੱਲਬਾਤ ਕਰਨ ਨੂੰ ਤਿਆਰ ਆ, ਪਰ ਇਹ ਤੋਂ ਪਹਿਲਾਂ ਚਾਰ ਵਾਰੀ ਗੱਲਬਾਤ ਹੋ ਚੁੱਕੀ ਹੈ। ਤੇ ਕਿਸਾਨ ਇਹੀ ਚਾਹੁੰਦੇ ਆ ਵੀ ਸਾਡੇ ਨਾਲ ਜਿਹੜੀਆਂ ਸ਼ਰਤਾਂ ਨਾ ਰੱਖੋ, ਤੁਸੀਂ ਐਮਐਸਪੀ ਦੇ ਉੱਤੇ ਇੱਕ ਪੱਕਾ ਕਾਨੂੰਨ ਬਣਾ ਦਿਓ ਤਾਂ ਜੋ ਸਾਨੂੰ ਸਾਡੀਆਂ ਫਸਲਾਂ ਦਾ ਜਿਹੜਾ ਉਹ ਪ੍ਰੋਪਰ ਮੁੱਲ ਮਿਲ ਜਾਵੇ, ਪੂਰਾ ਮੁੱਲ ਮਿਲ ਜਾਵੇ। ਤੇ ਪਰ ਸਰਕਾਰ ਕੀ ਕਰਦੀ ਹੈ ਕਿ ਇਹ ਸ਼ਰਤਾਂ ਰੱਖਦੀ ਹੈ ਜਿਹੜੀਆਂ ਕਿਸਾਨਾਂ ਨੂੰ ਮਨਜ਼ੂਰ ਨਹੀਂ ਹੈਗੀਆਂ। ਸੋ ਇਸ ਵੇਲੇ ਜਿਹੜੀ ਸਥਿਤੀ ਆ ਸ਼ੰਭੂ ਬੈਰੀਅਰ ਦੇ ਉੱਤੇ ਬਹੁਤ ਤਣਾਅਪੂਰਨ ਬਣੀ ਹੋਈ ਹੈ।
ਅੱਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਛੱਡੇ ਜਾ ਰਹੇ ਆ, ਉਹ ਬਿਲਕੁਲ ਚਲਾਏ ਜਾ ਰਹੇ ਆ। ਔਰ ਨਾਲ ਦੀ ਨਾਲ ਕਿਸਾਨ ਜਿਹੜੇ ਨੇ ਇਹ ਵੀ ਪੂਰੀ ਤਿਆਰੀ 'ਚ ਆਏ ਹੋਏ ਆ, ਇਹ ਵੀ ਇਹਨਾਂ ਦੇ ਕੋਲ ਵੀ ਪੂਰੇ ਜੁਗਾੜ ਇਹਨਾਂ ਨੇ ਬਣਾਏ ਹੋਏ ਆ ਵੀ ਅਸੀਂ ਕਿਸੇ ਤਰੀਕੇ ਨਾਲ ਵੀ ਜਿਹੜਾ ਉਹ ਹਰਿਆਣਾ ਕ੍ਰਾਸ ਕਰਨਾ। ਹਾਲਾਂਕਿ ਕਿਸਾਨ ਇਹ ਵੀ ਗੱਲ ਕਹਿੰਦੇ ਆ ਵੀ ਅਸੀਂ ਕਿਸੇ ਕਿਸਮ ਦਾ ਜਿਹੜਾ ਦੰਗਾ ਨਹੀਂ ਚਾਹੁੰਦੇ, ਅਸੀਂ ਕਿਸੇ ਕਿਸਮ ਦੀ ਜਿਹੜੀ ਆ ਡਿਸਿਪਲਨ ਨਹੀਂ ਤੋੜਦੇ, ਅਸੀਂ ਤਾਂ ਕੇਵਲ ਦਿੱਲੀ ਜਾਣ ਦਾ ਇਹੀ ਰਸਤਾ ਹੈ ਤਾਂ ਸਾਨੂੰ ਇੱਥੋਂ ਲੰਘਣ ਦਿੱਤਾ ਜਾਵੇ। ਪਰ ਪਿਛਲੇ ਕਾਫੀ ਦਿਨਾਂ ਤੋਂ ਸ਼ੰਭੂ ਬੈਰੀਅਰ ਦੇ ਉੱਤੇ ਜਿਹੜਾ ਇੱਕ ਪੂਰਾ ਬਾਰਡਰ ਬਣਾ ਦਿੱਤਾ ਗਿਆ, ਸੱਤ ਲੇਅਰ ਦੀ ਜਿਹੜੀ ਉੱਥੇ ਬੈਰੀਗੇਟਿੰਗ ਕੀਤੀ ਹੋਈ ਆ। ਕਿਸਾਨ ਇਹੀ ਚਾਹੁੰਦੇ ਆ ਕਿ ਸਾਨੂੰ ਇੱਥੋਂ ਲੰਘਣ ਦਿੱਤਾ ਜਾਵੇ। ਹਾਲਾਂਕਿ ਅਦਾਲਤਾਂ ਨੇ ਵੀ ਇਹੀ ਗੱਲ ਕਹੀ ਸੀਗੀ ਕਿ ਕਿਸਾਨ ਅਗਰ ਦਿੱਲੀ ਜਾਣਾ ਚਾਹੁੰਦੇ ਆ ਤਾਂ ਇਹਦੇ ਵਿੱਚ ਕੀ ਹਰਜ਼ ਹੈ, ਦਿੱਲੀ ਦੇਸ਼ ਦੀ ਰਾਜਧਾਨੀ ਹੈ, ਅਗਰ ਕਿਸਾਨ ਉੱਥੇ ਬੈਠ ਕੇ ਆਪਣਾ ਧਰਨਾ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਤਾਂ ਕਰ ਸਕਦੇ ਆ। ਇਹ ਤੋਂ ਪਹਿਲਾਂ ਵੀ ਬੜਾ ਸ਼ਾਂਤਮਈ ਪ੍ਰਦਰਸ਼ਨ ਜਿਹੜਾ ਕੀਤਾ ਗਿਆ ਸੀਗਾ। ਪਰ ਇਹ ਸਭ ਦੇ ਵਿੱਚ ਜਿਹੜੀਆਂ ਇਹ ਗੱਲਾਂ ਸਾਹਮਣੇ ਆ ਰਹੀਆਂ, ਕਿਤੇ ਨਾ ਕਿਤੇ ਸਰਵਣ ਸਿੰਘ ਪੰਧੇਰ ਨੂੰ ਜਿਹੜਾ ਉਹ ਕਿਤੇ ਖਦਸ਼ਾ ਸੀਗਾ, ਕਿਸਾਨ ਜਿਹੜੇ ਲੀਡਰਸ ਆ ਇਹਨਾਂ ਨੂੰ ਕਿਤੇ ਨਾ ਕਿਤੇ ਖਦਸ਼ਾ ਸੀਗਾ ਕਿ ਸਰਕਾਰ ਆਪਣੇ ਬੰਦੇ ਜਿਹੜੇ ਆ ਉਹ ਧਰਨੇ ਦੇ ਵਿੱਚ ਭੇਜੇਗੀ, ਮਾਹੌਲ ਜਿਹੜਾ ਖਰਾਬ ਕੀਤਾ ਜਾਏਗਾ ਤੇ ਬਦਨਾਮ ਹੋਣਗੇ ਕਿਸਾਨ, ਬਦਨਾਮ ਹੋਣਗੇ। ਇਹ ਖਦਸ਼ਾ ਜਿਹੜਾ ਪਹਿਲਾਂ ਵੀ ਆਪਾਂ ਜਦੋਂ ਵੀਹ ਸੌ ਵੀਹ ਦੇ ਵਿੱਚ ਵੀ ਧਰਨਾ ਦੇਖਿਆ ਸੀ, ਉਸ ਦੌਰਾਨ ਵੀ ਇਦਾਂ ਦੀਆਂ ਜਿਹੜੀਆਂ ਖਬਰਾਂ ਦੇਖਣ ਨੂੰ ਮਿਲੀਆਂ ਸੀਗੀਆਂ ਕਿ ਇਦਾਂ ਦੇ ਕੁਝ ਸ਼ਰਾਰਤੀ ਲੋਕ ਜਿਹੜੇ ਆ ਉਹ ਪਹਿਲਾਂ ਧਰਨੇ ਦੇ ਵਿੱਚ ਭੇਜ ਦਿੱਤੇ ਜਾਂਦੇ ਆ ਔਰ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਲਾਂਕਿ ਪਹਿਲਾਂ ਵੀ ਜਦੋਂ ਧਰਨਾ ਚੱਲਿਆ ਸੀ ਤਾਂ ਬਹੁਤ ਵਧੀਆ ਢੰਗ ਦੇ ਨਾਲ ਇਹ ਧਰਨਾ ਚੱਲਿਆ ਸੀ, ਕਿਸੇ ਕਿਸਮ ਦੀ ਜਿਹੜੀ ਹੈ ਉਹ ਵਾਇਲੈਂਸ ਨਹੀਂ ਹੋਈ ਸੀ। ਪਰ ਅੱਜ ਦੇ ਹਾਲਾਤ, ਜੋ ਅੱਜ ਸਥਿਤੀ ਬਣੀ ਹੋਈ ਆ, ਜਿੱਦਾਂ ਪਟਾਕਿਆਂ ਦੀਆਂ ਆਵਾਜ਼ਾਂ ਆ ਰਹੀਆਂ, ਜਿੱਦਾਂ ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਆ, ਤਾਂ ਲੱਗਦਾ ਹੀ ਨਹੀਂ ਵੀ ਇਹ ਆਪਣਾ ਹੀ ਦੇਸ਼ ਦਾ ਇੱਕ ਮੁਲਕ ਹੈ, ਆਪਣਾ ਹੀ ਜਿਹੜਾ ਇੱਕੋ ਮੁਲਕ ਹੈ, ਇੱਕ ਸੂਬੇ ਤੋਂ ਬੰਦਾ ਦੂਜੇ ਸੂਬੇ ਦੇ ਵਿੱਚ ਜਾਣਾ ਚਾਹੁੰਦਾ। ਪਰ ਜਿਹੜੀ ਸਥਿਤੀ ਆ ਉਹ ਬਹੁਤ ਤਣਾਅਪੂਰਨ ਬਣੀ ਹੋਈ ਆ।
Subscribe to One India channel and never miss an update.